ਚੇਤ ਮਹੀਨੇ ਦੇ ਸਬੰਧ ਵਿੱਚ ਮੰਦਰ ਸਿੱਧ ਬਾਬਾ ਬਾਲਕ ਨਾਥ ਜੀ, ਜੀ ਟੀ ਰੋਡ ਗੁਰਾਇਆ ਤੋਂ ਭਗਤ ਰਜਿੰਦਰ ਕੁਮਾਰ ਕਾਲੀਆ ਜੀ ਦੀ ਰਹਿਨੁਮਾਈ ਹੇਠ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਲਈ ਸੈਂਤੀਵਾਂ ਚਾਲਾ ਮੰਦਰ ਤੋਂ ਰਵਾਨਾ ਹੋਇਆ। ਇਸ ਮੌਕੇ ਬਾਬਾ ਜੀ ਦੇ ਸੇਵਾਦਾਰ ਸੁਰਿੰਦਰ ਕਾਲੀਆ ਨੇ ਦੱਸਿਆ ਕਿ ਇਸ ਵਾਰ ਪੰਦਰਾਂ ਤੋਂ ਵੀਹ ਬੱਸਾਂ ਰਵਾਨਾ ਕੀਤੀਆਂ ਗਈਆਂ ਹਨ। ਉਨ੍ਹਾਂ ਦੱਸਿਆ ਕਿ ਮੰਦਰ ਵਿਖੇ ਚੇਤ ਦਾ ਸਾਲਾਨਾ ਮੇਲਾ ਮਿਤੀ ਤੇਈ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਦੌਰਾਨ ਮੰਦਰ ਵਿਖੇ ਸਵੇਰੇ ਗਿਆਰਾਂ ਵਜੇ ਝੰਡੇ ਦੀ ਰਸਮ ਅਦਾ ਕਰਨ ਉਪਰੰਤ ਬਾਬਾ ਜੀ ਦੀ ਚੌਂਕੀ ਲਗਾਈ ਜਾਵੇਗੀ ਅਤੇ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਚਲਾਇਆ ਜਾਵੇਗਾ। ਉਨ੍ਹਾਂ ਦੱਸਿਆ ਕਿ ਮੇਲੇ ਨੂੰ ਲੈ ਕੇ ਭਗਤਾਂ ਵਿੱਚ ਭਾਰੀ ਉਤਸ਼ਾਹ ਹੈ ਅਤੇ ਸੇਵਾਦਾਰਾਂ ਵੱਲੋਂ ਮੰਦਰ ਨੂੰ ਬੜੇ ਸੁੰਦਰ ਤਰੀਕੇ ਨਾਲ ਸਜਾਇਆ ਜਾ ਰਿਹਾ ਹੈ। ਉਨ੍ਹਾਂ ਸਮੂਹ ਸ਼ਰਧਾਲੂਆਂ ਨੂੰ ਸਮੇਂ ਸਿਰ ਮੰਦਰ ਵਿਖੇ ਪਹੁੰਚਣ ਦੀ ਅਪੀਲ ਕੀਤੀ। ਇਸ ਸਾਰੇ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਭਗਤੀ ਨੂਰ ਚੈਨਲ ਤੇ ਦਿਖਾਇਆ ਜਾਵੇਗਾ।
ਪੌਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਅੱਜ ਗੁਰਾਇਆ ਮੰਦਰ ਸਿੱਧ ਬਾਬਾ ਬਾਲਕ ਨਾਥ ਤੋਂ ਚੇਤ ਦੇ ਚਾਲੇ ਦੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨਾਂ ਨੂੰ ਹਿਮਾਚਲ ਅ, ਸਿੱਧ ਦਿਓਟ ਜਾ ਰਹੀਆਂ ਹਨ। ਹਰ ਸਾਲ ਦੀ ਤਰ੍ਹਾਂ ਭਗਤ ਰਜਿੰਦਰ ਕੁਮਾਰ ਕਾਲੀਆ ਜੀ ਰਹਿਮ ਹੇਠ ਬੱਸਾਂ ਜਾਂਦੀਆਂ ਹਨ। ਪੰਦਰਾਂ ਤੋਂ ਵੀਹ ਬੱਸਾਂ ਬਾਬਾ ਜੀ ਦੇ ਫ੍ਰੀ ਯਾਤਰਾ ਵਾਸਤੇ ਭਗਤ ਰਜਿੰਦਰ ਕਾਲੀਆ ਜੀ ਲੈ ਕੇ ਜਾਂਦੇ ਆ ਔਰ ਰਾਸਤੇ ਵਿੱਚ ਬਕਾਇਦਾ ਉੱਥੇ ਲੰਗਰ ਲੱਗਾ ਹੈ, ਉੱਥੇ ਰਹਿਣ ਦਾ ਪ੍ਰਬੰਧ ਪੂਰਾ ਹੈ। ਰਾਤ ਨੂੰ ਚਾਹ ਪਾਣੀ ਲੰਗਰ ਪੂਰਾ ਚੱਲੂਗਾ, ਸਤਸੰਗ ਸਾਰੀ ਰਾਤ ਸਤਸੰਗ ਹੋਊਗਾ।
ਕਿੰਨੀਆਂ ਬੱਸਾਂ ਲੈ ਕੇ?
ਪੰਦਰਾਂ ਤੋਂ ਵੀਹ ਬੱਸਾਂ ਜਾ ਰਹੀਆਂ ਨੇ ਬਾਬਾ ਜੀ ਦੇ, ਗੱਡੀਆਂ ਕਾਰਾਂ ਵੱਖਰੀਆਂ ਜੀ।
ਕਿੰਨਵਾਂ ਚਾਲਾ ਹੈ?
ਇਹ ਸੈਂਤੀਵਾਂ ਚਾਲਾ ਹੈ ਜੀ। ਜੇ ਦਰਸ਼ਨ ਕਰਕੇ ਅਗਲੇ ਐਤਵਾਰ ਨੂੰ ਤੇਈ ਤਰੀਕ ਨੂੰ ਗੁਰਾਇਆਂ ਵਿੱਚ ਬਾਬਾ ਜੀ ਦਾ ਲੰਗਰ ਲੱਗਿਆ ਜਾਊਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁੰਮ ਹੁਮਾ ਕੇ ਬਾਬਾ ਜੀ ਦੇ ਲ- ਅ, ਮੰਦਿਰ ਵਿੱਚ ਪਹੁੰਚੋ, ਜੋ ਕਿ ਲੰਗਰ ਲਗਾਇਆ ਜਾ ਰਿਹਾ ਹੈ।
ਚੇਤ ਮਹੀਨੇ ਦੇ ਸਬੰਧ ਵਿੱਚ ਮੰਦਰ ਸਿੱਧ ਬਾਬਾ ਬਾਲਕ ਨਾਥ ਜੀ, ਜੀ ਟੀ ਰੋਡ ਗੁਰਾਇਆ ਤੋਂ ਭਗਤ ਰਜਿੰਦਰ ਕੁਮਾਰ ਕਾਲੀਆ ਜੀ ਦੀ ਰਹਿਨੁਮਾਈ ਹੇਠ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਲਈ ਸੈਂਤੀਵਾਂ ਚਾਲਾ ਮੰਦਰ ਤੋਂ ਰਵਾਨਾ ਹੋਇਆ। ਇਸ ਮੌਕੇ ਬਾਬਾ ਜੀ ਦੇ ਸੇਵਾਦਾਰ ਸੁਰਿੰਦਰ ਕਾਲੀਆ ਨੇ ਦੱਸਿਆ ਕਿ ਇਸ ਵਾਰ ਪੰਦਰਾਂ ਤੋਂ ਵੀਹ ਬੱਸਾਂ ਰਵਾਨਾ ਕੀਤੀਆਂ ਗਈਆਂ ਹਨ। ਉਨ੍ਹਾਂ ਦੱਸਿਆ ਕਿ ਮੰਦਰ ਵਿਖੇ ਚੇਤ ਦਾ ਸਾਲਾਨਾ ਮੇਲਾ ਮਿਤੀ ਤੇਈ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਦੌਰਾਨ ਮੰਦਰ ਵਿਖੇ ਸਵੇਰੇ ਗਿਆਰਾਂ ਵਜੇ ਝੰਡੇ ਦੀ ਰਸਮ ਅਦਾ ਕਰਨ ਉਪਰੰਤ ਬਾਬਾ ਜੀ ਦੀ ਚੌਂਕੀ ਲਗਾਈ ਜਾਵੇਗੀ ਅਤੇ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਚਲਾਇਆ ਜਾਵੇਗਾ। ਉਨ੍ਹਾਂ ਦੱਸਿਆ ਕਿ ਮੇਲੇ ਨੂੰ ਲੈ ਕੇ ਭਗਤਾਂ ਵਿੱਚ ਭਾਰੀ ਉਤਸ਼ਾਹ ਹੈ ਅਤੇ ਸੇਵਾਦਾਰਾਂ ਵੱਲੋਂ ਮੰਦਰ ਨੂੰ ਬੜੇ ਸੁੰਦਰ ਤਰੀਕੇ ਨਾਲ ਸਜਾਇਆ ਜਾ ਰਿਹਾ ਹੈ। ਉਨ੍ਹਾਂ ਸਮੂਹ ਸ਼ਰਧਾਲੂਆਂ ਨੂੰ ਸਮੇਂ ਸਿਰ ਮੰਦਰ ਵਿਖੇ ਪਹੁੰਚਣ ਦੀ ਅਪੀਲ ਕੀਤੀ। ਇਸ ਸਾਰੇ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਭਗਤੀ ਨੂਰ ਚੈਨਲ ਤੇ ਦਿਖਾਇਆ ਜਾਵੇਗਾ।
ਪੌਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ। ਅੱਜ ਗੁਰਾਇਆ ਮੰਦਰ ਸਿੱਧ ਬਾਬਾ ਬਾਲਕ ਨਾਥ ਤੋਂ ਚੇਤ ਦੇ ਚਾਲੇ ਦੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨਾਂ ਨੂੰ ਹਿਮਾਚਲ ਅ, ਸਿੱਧ ਦਿਓਟ ਜਾ ਰਹੀਆਂ ਹਨ। ਹਰ ਸਾਲ ਦੀ ਤਰ੍ਹਾਂ ਭਗਤ ਰਜਿੰਦਰ ਕੁਮਾਰ ਕਾਲੀਆ ਜੀ ਰਹਿਮ ਹੇਠ ਬੱਸਾਂ ਜਾਂਦੀਆਂ ਹਨ। ਪੰਦਰਾਂ ਤੋਂ ਵੀਹ ਬੱਸਾਂ ਬਾਬਾ ਜੀ ਦੇ ਫ੍ਰੀ ਯਾਤਰਾ ਵਾਸਤੇ ਭਗਤ ਰਜਿੰਦਰ ਕਾਲੀਆ ਜੀ ਲੈ ਕੇ ਜਾਂਦੇ ਆ ਔਰ ਰਾਸਤੇ ਵਿੱਚ ਬਕਾਇਦਾ ਉੱਥੇ ਲੰਗਰ ਲੱਗਾ ਹੈ, ਉੱਥੇ ਰਹਿਣ ਦਾ ਪ੍ਰਬੰਧ ਪੂਰਾ ਹੈ। ਰਾਤ ਨੂੰ ਚਾਹ ਪਾਣੀ ਲੰਗਰ ਪੂਰਾ ਚੱਲੂਗਾ, ਸਤਸੰਗ ਸਾਰੀ ਰਾਤ ਸਤਸੰਗ ਹੋਊਗਾ।
ਕਿੰਨੀਆਂ ਬੱਸਾਂ ਲੈ ਕੇ?
ਪੰਦਰਾਂ ਤੋਂ ਵੀਹ ਬੱਸਾਂ ਜਾ ਰਹੀਆਂ ਨੇ ਬਾਬਾ ਜੀ ਦੇ, ਗੱਡੀਆਂ ਕਾਰਾਂ ਵੱਖਰੀਆਂ ਜੀ।
ਕਿੰਨਵਾਂ ਚਾਲਾ ਹੈ?
ਇਹ ਸੈਂਤੀਵਾਂ ਚਾਲਾ ਹੈ ਜੀ। ਜੇ ਦਰਸ਼ਨ ਕਰਕੇ ਅਗਲੇ ਐਤਵਾਰ ਨੂੰ ਤੇਈ ਤਰੀਕ ਨੂੰ ਗੁਰਾਇਆਂ ਵਿੱਚ ਬਾਬਾ ਜੀ ਦਾ ਲੰਗਰ ਲੱਗਿਆ ਜਾਊਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮ ਹੁਮਾ ਕੇ ਬਾਬਾ ਜੀ ਦੇ ਲ- ਅ, ਮੰਦਿਰ ਵਿੱਚ ਪਹੁੰਚੋ, ਜੋ ਕਿ ਲੰਗਰ ਲਗਾਇਆ ਜਾ ਰਿਹਾ ਹੈ।